ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਇਹ ਪਿੰਡ ਬਰਨਾਲੇ ਜ਼ਿਲ੍ਹੇ ਦਾ, ਇਹਨੂੰ ਤਹਿਸੀਲ ਤਪਾ ਪੈਂਦੀ ਹੈ, ਪਰ ਨੇੜੇ ਇਹ ਭਦੌੜ ਦੇ ਰਹਿ ਜਾਂਦਾ। ਭਦੌੜ ਤੋਂ ਜਦੋਂ ਛੰਨਾ ਗੁਲਾਬ ਸਿੰਘ ਵਾਲੇ ਪਿੰਡ ਨੂੰ ਆਉਣੇ ਆ ਤਾਂ ਰਸਤੇ ਦੇ ਵਿੱਚ ਹੀ ਤਿੰਨ ਕਿਲੋਮੀਟਰ ਭਦੌੜ ਤੋਂ ਸਾਈਡ ਤੇ ਹਟਵਾਂ ਇੱਕ ਫਾਰਮ ਹੈ। ਬਾਈ ਗੁਰਪ੍ਰੀਤ ਦੇ ਕੋਲੋਂ ਆਪਾਂ ਅੱਜ ਵੀਡੀਓ ਬਣਾ ਰਹੇ ਹਾਂ ਤੇ ਇੱਥੇ ਗਾਵਾਂ ਹੁੰਦੀਆਂ ਰੂਟੀਨ 'ਚ ਵਿਕਰੀ ਵਾਲੀਆਂ। ਤਿੰਨ ਨਗ ਤੁਸੀਂ ਇਹ ਸਾਹਮਣੇ ਦੇਖੋ ਜਿਹੜੇ ਬਾਈ ਨੇ ਵਪਾਰ ਦੇ ਵਿੱਚ ਖਰੀਦੇ ਹੋਏ ਆ ਤੇ ਅੱਜ ਇਹ ਵੇਚਣ ਵਾਸਤੇ ਆਪਾਂ ਵੀਡੀਓ ਬਣਾ ਰਹੇ ਹਾਂ। ਡਿਟੇਲ ਸਾਰੀ ਦੱਸ ਦਿਆਂਗੇ। ਦੋ ਵਹਿੜਾਂ ਗੱਭਣ ਤੇ ਇੱਕ ਵਹਿੜ ਬਿਲਕੁਲ ਹੀ ਤਾਜ਼ੀ ਸੂਈ ਹੈ। ਸੋ ਤਿੰਨ ਨਗ ਇਹ ਆ, ਪਰ ਸ਼ੁਰੂਆਤ ਜਿਹੜੀ ਵੀਡੀਓ ਦੀ ਅਸੀਂ ਕਰਨੀ ਹੈ ਉਹ ਕਰਾਂਗੇ ਇਹਨਾਂ ਦੇ ਫਾਰਮ ਦੀ। ਇੱਕ ਵਹਿੜ ਬੜੇ ਚੰਗੇ ਦੁੱਧ ਤੇ ਚੱਲਦੀ ਹੈ, ਵੱਛੀ ਵਾਲੀ ਹੈ, ਉਹਦੇ ਬਾਰੇ ਗੱਲਬਾਤ ਪਹਿਲਾਂ ਕਰ ਲਾਂਗੇ ਤੇ ਉਸ ਤੋਂ ਬਾਅਦ ਦੇ ਵਿੱਚ ਤੁਹਾਨੂੰ ਇਹ ਤਿੰਨ ਨਗ ਜਿਹੜੇ ਬਾਈ ਕੋਲ ਵਿਕਰੀ ਵਾਲੇ ਖਰੀਦਦੇ ਹੋਏ ਆਏ ਹੈ ਇਹ ਤੁਹਾਨੂੰ ਦਿਖਾਵਾਂਗੇ। ਸੋ ਲਾਸਟ ਤੱਕ ਵੀਡੀਓ ਦੇਖ ਲਿਓ। ਪਸ਼ੂ ਜਿਹੜਾ ਵੀ ਖਰੀਦਣਾ ਚਾਹੋ, ਹੱਕ ਹੁੰਦਾ ਵੀ ਕੋਲ ਆ ਕੇ ਦੇਖਿਆ ਜਾਵੇ, ਤਸੱਲੀ ਕੀਤੀ ਜਾਵੇ, ਤਾਂ ਉਹ ਜ਼ਰੂਰ ਕਰਿਆ ਕਰੋ। ਨੰਬਰ ਬਾਈ ਦਾ ਸਕਰੀਨ ਉੱਤੇ ਚੱਲਦਾ ਰਹੂਗਾ। ਉਹ ਪਹਿਲਾਂ ਫਾਰਮ ਵਾਲੀ ਵਹਿੜ ਦਿਖਾਈਏ, ਇਹ ਵਹਿੜਾਂ ਤੁਹਾਨੂੰ ਉਸ ਤੋਂ ਬਾਅਦ ਚ ਇਸੇ ਵੀਡੀਓ 'ਚ ਹੀ ਦਿਖਾਉਣੀਆਂ। ਇਹ ਗਾਵਾਂ ਦੋਸਤੋ ਜਿਹੜੀਆਂ ਆਪਦੀਆਂ ਫਾਰਮ ਦੀਆਂ ਦੁੱਧ ਦੇ ਉੱਤੇ ਚੱਲਦੀਆਂ, ਉਹ ਇੱਥੇ ਖੜੀਆਂ ਤੁਸੀਂ ਦੇਖ ਰਹੇ ਹੋ। ਇਹਨਾਂ ਦੇ ਵਿੱਚ ਹੀ ਇੱਕ ਵਹਿੜ ਜਿਹੜੀ ਵਿਕਰੀ ਵਾਲੀ ਆ, ਆਪਾਂ ਉਹਦੇ ਬਾਰੇ ਜਾਣਕਾਰੀ ਲਵਾਂਗੇ। ਉਹਨੂੰ ਕੋਸ਼ਿਸ਼ ਕਰਾਂਗੇ ਆਪਾਂ ਇਸ ਸਾਈਡ ਤੇ ਹੀ ਬਾਈ ਨੂੰ ਕਵਾਂਗੇ ਲੈ ਆਊਗਾ। ਸਾਹਮਣੇ ਤੁਸੀਂ ਦੇਖੋ ਇਹ ਵਹਿੜ ਜਿਹੜੀ ਫੋਰ ਸੇਲ ਹੈ, ਮੇਰੇ ਖਿਆਲ ਚ ਦਸ ਨੰਬਰ ਟੈਗ ਹੈ। ਆਓ ਇਹਦੇ ਬਾਰੇ ਜਾਣਕਾਰੀ ਪਹਿਲਾਂ ਲਈਏ। ਗੁਰਪ੍ਰੀਤ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਗੁਰਪ੍ਰੀਤ, ਵੈਸੇ ਤਾਂ ਤਿੰਨ ਨਗ ਵਿਕਰੀ ਵਾਲੇ ਵੀ ਆਏ ਵੇ ਆਪਣੇ ਕੋਲ।
ਹਾਂਜੀ ਬਾਈ,
ਇਹ ਜਿਹੜੀ ਹੁਣ ਇੱਥੋਂ ਵਹਿੜ ਵੇਚਣੀ ਹੈ, ਇਹ ਆਪਣੇ ਫਾਰਮ ਦੀ ਹੈ?
ਆਪਣੇ ਫਾਰਮ।
ਕਿੰਨਵਾਂ ਸੂਆ ਸੂਈ ਹੈ?
ਇਹ ਦੂਜਾ ਸੂਆ ਸੂਈ ਆ ਬਾਈ।
ਹੂੰ।
ਇਸ ਟਾਈਮ ਇਹਦੇ ਥੱਲੇ ਦੁੱਧ ਤਾਂ ਹੈਗਾ ਤਰਤਾਲੀ ਕਿਲੋ, ਪਰ ਆਪਾਂ ਚਾਲੀ ਕਿਲੋ ਕਹਿਣਾਗਾ।
ਠੀਕ ਹੈ। ਠੀਕ ਹੈ।
ਚਾਲੀ ਕਿਲੋ ਦੁੱਧ ਆਪਣੇ ਘਰੇ ਕੋਈ ਬੰਦਾ ਦੋ ਡੰਗ ਚੋਲੇ, ਚਾਰ ਡੰਗ ਚੋਲੇ, ਪੰਜ ਡੰਗ ਚੋਲੇ।
ਠੀਕ ਹੈ।
ਤੇ ਇਹਦੇ ਸਤਾਰਾਂ ਦਿਨਾਂ ਦੀ ਇਹ ਸੂਈ ਵੀ ਆ।
ਹੂੰ।
ਤੇ ਜਿੱਦੇ ਮਤਲਬ ਇਹਨੂੰ ਡੇਢ ਕੁ ਮਹੀਨਾ ਹੋ ਚੱਲਿਆ ਤੇ ਇਹਨੇ ਪੰਜਾਹ ਕਿਲੋ ਤੋਂ ਪਰ ਵੀ ਬਿਆਲੀ ਤਰਤਾਲੀ ਦਿੱਤਾ ਸੀ। ਐਤਕੀ ਉਮੀਦ ਆ ਵੀ ਪੰਜਾਹ ਤੋਂ ਉੱਤੇ ਲੰਘ ਜੂਗੀ।
ਠੀਕ ਹੈ।
ਆਪਾਂ ਚੱਲ ਕੋਈ ਮੰਨ ਕੇ ਅਗਲੇ ਨੂੰ ਵੀ ਚਾਲੀ ਚੋ ਕੇ ਲੈ ਜਾਓ ਸਾਥੋਂ, ਤੇ ਬਾਕੀ ਅਗਲੇ ਦੀ ਦੇਖਭਾਲ ਆ ਜੀ।
ਠੀਕ ਹੈ, ਸਹੀ ਹੈ। ਅੱਛਾ, ਇਸ ਟਾਈਮ ਜਾਨੀ ਚਾਲੀ ਤੋਂ ਬਾਹਰ ਇਹਦੇ ਥੱਲੇ ਦੁੱਧ ਜਿਹੜਾ ਉਹ ਹਾਜ਼ਰ ਆ, ਤਰਤਾਲੀ ਆ, ਪਰ ਆਪਾਂ ਕਹਿੰਦੇ ਆ ਵੀ ਚਾਲੀ ਕਿਲੋ ਚੋਲੇ।
ਹਾਂ, ਆਥਣੇ ਇੱਕੀ ਹੋ ਜਾਂਦਾ, ਤੜਕੇ ਸਾਢੇ ਬਾਈ ਹੋ ਜਾਂਦਾਗਾ, ਕਦੇ ਸਾਢੇ ਤਰਤਾਲੀ ਚੁਤਾਲੀ ਵੀ ਹੋ ਜਾਂਦਾਗਾ।
ਠੀਕ ਹੈ।
ਪਰ ਆਪਾਂ ਅਗਲੇ ਨੂੰ ਕਿਉਂ ਮੌਸਮ ਹੋਆ, ਕਦੇ ਕਣੀਆਂ ਪੈ ਗਈਆਂ, ਕਦੇ ਹਵਾ ਵਗ ਗਈ, ਇਹਦੇ ਨਾਲ ਸਾਰੇ ਸਭ ਦੀਆਂ ਹੀ ਗਾਂਆਂ ਕਿਲੋ ਖੰਡ, ਡੂਢ ਕਿਲੋ ਖੰਡ ਇੱਧਰ ਲੰਘ ਹਿੱਲ ਹੁੱਲ ਜਾਂਦੀਆਂ ਨੇ।
ਠੀਕ ਹੈ। ਹੂੰ, ਠੀਕ ਹੈ। ਅੱਛਾ, ਚੁਆਈ ਦੋ ਟਾਈਮ ਹੀ ਕਰਦੇ ਹੋ?
ਚੁਆਈ ਦੋ ਟਾਈਮ ਆਈ ਸਾਡੀ।
ਗੁਰਪ੍ਰੀਤ, ਕਿਹੜੇ ਸੀਮਨ ਦੀ ਹੈ ਵੈੜ ਬਾਈ?
ਇਹ ਸਟੈਕਰ ਦੀ ਹੈ ਵੀਰੇ,
ਅੱਗੇ ਨੇ ਬੱਚਾ ਕੀ ਦਿੱਤਾ?
ਰਮਾਡਾ ਦੀ ਬੱਸੀ ਆ ਜੀ।
ਠੀਕ ਹੈ।
ਇਹ ਆਪਾਂ ਮੁੱਲ ਵੀ ਉਹੀ ਹਿਸਾਬ ਨਾਲ ਰੱਖਣਾ, ਬੱਸੀ ਦਾ ਅਲੱਗ ਤੇ ਗਾਂ ਦਾ ਅਲੱਗ ਵੀ। ਐ ਨਹੀਂ ਜੇ ਕੋਈ ਇਕੱਠੀ ਲੈਣਾ ਚਾਹੁੰਦਾ ਤਾਂ ਉਹੀ ਜਿਹੀ ਕੀਮਤ ਦੱਸ ਦਿਆਂਗੇ, ਇਕੱਲੀ ਲੈਣਾ ਚਾਹੁੰਦਾ ਤਾਂ ਉਹੀ ਜਿਹੀ ਕੀਮਤ ਦੱਸ ਦਿਆਂਗੇ।
ਅੱਛਾ, ਇਹ ਜੇ ਗਾਂ ਸਮੇਤ ਵੱਛੀ ਕੋਈ ਭਰਾ ਖਰੀਦਦਾ ਕੀ ਰੇਟ ਰਹੂਗਾ?
ਜੇ ਸਮੇਤ ਮਨ ਵੀ ਵੱਛੀ ਬੰਦਾ ਕੋਈ ਖਰੀਦਦਾ ਤਾਂ ਦੋ ਲੱਖ ਸੱਠ ਹਜ਼ਾਰ ਰੁਪਈਆ ਵੀਰੇ,
ਠੀਕ ਹੈ, ਤੇ ਜੇ ਵੱਛੀ ਨਾ ਲਿਜਾਵੇ
ਫਿਰ ਮਨ ਵੀ ਦੋ ਦਸ ਆ ਵੀਰੇ।
ਫਿਰ ਦੋ ਦਸ।
ਹਾਂ ਮੇਰੀ ਦੇਖੋ ਕੋਈ ਬੰਦਾ ਵੱਛੀ ਆਪਦੇ ਫਾਰਮ ਚੋਂ ਵੀਹ ਹਜ਼ਾਰ ਦੀ ਵੀ ਦੇ ਦੂ, ਕੋਈ ਤੀਹ ਦੀ ਵੀ ਦੇ ਦੂ, ਵਿੱਚ ਬੰਦਿਆਂ ਨੇ ਸੱਤਰ ਸੱਤਰ ਨੂੰ ਵੇਚਤੀਆਂ, ਪਰ ਮੈਨੂੰ ਮੇਰੀ ਵੱਛੀ ਪੰਜਾਹ ਹਜ਼ਾਰ ਦੀ ਲੱਗਦੀ।
ਹਾਂ ਹੂੰ ਠੀਕ ਹੈ। ਅੱਛਾ, ਉਹ ਵੱਛੀ ਆਪਾਂ ਜਿਵੇਂ ਮੰਨ ਲਓ ਗਾਂ ਇੱਕ ਬੰਦਾ ਖਰੀਦੇ, ਵੱਛੀ ਹੋਰ ਖਰੀਦੇ, ਵੱਖਰੀ ਦੇ ਦਾਂਗੇ ਜਾਂ ਵੈਸੇ ਨਹੀਂ ਵੇਚਣੀ ਵੱਛੀ?
ਨਹੀਂ ਉਵੇਂ ਤਾਂ ਲੱਖ ਦੀ ਵੀ ਨਹੀਂ ਦੇਣੀ ਕਿਸੇ ਨੂੰ, ਉਵੇਂ ਤਾਂ ਲੱਖ ਦੀ ਵੀ ਦੇ ਦੇ ਉਹਨੂੰ ਘੱਟ
ਠੀਕ ਹੈ, ਓਕੇ। ਮਤਲਬ ਜੇ ਕੋਈ ਗਾਂ ਬੰਦਾ ਖਰੀਦਦਾ ਤਾਂ ਗਾਂ ਵੱਛੀ ਸਮੇਤ ਦੋ ਸੱਠ ਦੀ ਹੈ ਤੇ ਕੱਲੀ ਖਰੀਦ ਲੈ ਦੋ ਦਸ ਦੀ ਹੈ।
ਹਾਂ
ਲਿਆਈ ਵੀਰੇ ਇੱਧਰ ਨੂੰ। ਸੋ ਦੋਸਤੋ ਦਸ ਨੰਬਰ ਟੈਗ ਆ, ਆਪਾਂ ਇਹਨੂੰ ਨਿਰਾਲੀ ਤੋਰਾਂਗੇ, ਦੂਜੀਆਂ ਗਾਵਾਂ ਬੈਠੀਆਂ ਰਿਲੈਕਸ ਹੈ। ਇਹ ਵੀ ਬੈਠੀ ਸੀਗੀ, ਇਹਨੂੰ ਉਠਾ ਲਿਆ ਸੀ ਅਸੀਂ ਕਿਉਂਕਿ ਇਹਦੀ ਵੀਡੀਓ ਕਰਨੀ ਸੀਗੀ। ਤੇ ਫਿਰ ਜਿਵੇਂ ਵੱਡਾ ਹਵਾਨਾ, ਚੰਗਾ ਦੁੱਧ ਨਾਲ ਭਰਿਆ ਹੋਇਆ, ਪਸ਼ੂ ਪੱਧਰ ਜਿਹਾ ਰਹਿੰਦਾ। ਸੋ ਦਿਖਾਉਣੇ ਆ ਤੁਹਾਨੂੰ ਤੋਰ ਕੇ ਵੀ।
ਨਾ
ਏ ਬੀ ਐਸ ਦੇ ਸਟ੍ਰਾਈਕਰ ਬੁੱਲ ਦੀ ਹੈ ਦੋਸਤੋ, ਤੇ ਵੱਛੀ ਇਹਨੇ ਅਰਮਾਡਾ ਦੀ ਦਿੱਤੀ ਹੈ। ਆਰਡਰ ਵੀ ਦੱਸੂਗਾ ਚਾਲੀ ਕਿਲੋ ਤੋਂ ਬਾਹਰ ਦੁੱਧ ਹੈ ਇਸ ਟਾਈਮ, ਚੁਤਾਲੀ ਵੀ ਹੋ ਸਕਦਾ, ਤਰਤਾਲੀ ਵੀ ਹੋ ਸਕਦਾ, ਪਰ ਤੁਹਾਨੂੰ ਅਸੀਂ ਰੇਟ ਦੇ ਹਿਸਾਬ ਤੇ ਜੋ ਦੁੱਧ ਦੱਸਿਆ ਉਹ ਚਾਲੀ ਕਿਲੋ ਦਾ ਕਿਹਾ। ਦੋ ਟਾਈਮ ਚੋਲਿਓ, ਤਿੰਨ ਟਾਈਮ ਚੋਲਿਓ, ਭਾਵੇਂ ਪੰਜ ਟਾਈਮ ਚੋਲਿਓ, ਬਾਈ ਦੇ ਘਰੇ ਇੰਨਾ ਦੁੱਧ ਹਾਜ਼ਰ ਹੈ, ਉਹਦੀ ਤਸੱਲੀ ਹੈ। ਉਦੋਂ ਅੱਗੇ ਵੀਰ ਨੂੰ ਆਸ ਆ ਵੀ ਪੰਜਾਹ ਕਿਲੋ ਤੇ ਜਾਊਗੀ, ਪਰ ਤੁਸੀਂ ਆਪਦੀ ਸਮਝ ਵਰਤ ਲਿਓ ਜਾਂ ਆਪਦੀ ਸੇਵਾ ਦੇਖ ਲਿਓ ਵੀ ਤੁਸੀਂ ਕਿੰਨੀ ਕਰ ਸਕਦੇ ਹੋ, ਕਿੰਨਾ ਦੁੱਧ ਚੋਲੋਗੇ। ਦੂਜਾ ਸੂਆ ਵਹਿੜਾ ਦੱਸੋ, ਸੋ ਛੋਟੀ ਉਮਰ ਹੈ, ਕਿੰਨੇ ਸੂਏ ਲਈ ਜਾਓ। ਜਿਹਨੇ ਫਾਰਮ ਸ਼ੁਰੂ ਕੀਤਾ ਉਹਦੇ ਵਾਸਤੇ ਇੱਕ ਬੜੀ ਵਧੀਆ ਚੀਜ਼ ਬਾਈ, ਤੋਰੀ ਉਧਰ ਨੂੰ।
ਤੋਰ ਕੇ ਦਿਖਾ ਦੇ
ਸੋ ਦੋ ਲੱਖ ਤੇ ਦਸ ਹਜ਼ਾਰ ਬਿਨਾਂ ਵੱਛੀ ਤੋਂ, ਦੋ ਲੱਖ ਤੇ ਸੱਠ ਹਜ਼ਾਰ ਸਮੇਤ ਵੱਛੀ।
ਉਧਰ ਨੂੰ ਭਲਾ
ਹੁਣ ਉਹ ਤੁਸੀਂ ਦੇਖ ਲਿਓ ਵੀ ਵੱਛੀ ਤੁਸੀਂ ਪੰਜਾਹ ਹਜ਼ਾਰ ਚ ਬਾਈ ਨੂੰ ਛੱਡ ਰਹੇ ਹੋ ਜਾਂ ਤੁਸੀਂ ਉਹ ਪੰਜਾਹ ਹਜ਼ਾਰ ਹੋਰ ਐਡ ਕਰਨਾ ਹੈ ਤੇ ਵੱਛੀ ਨਾਲ ਲੈਣੀ ਹੈ।
ਵੀ ਆਪਾਂ ਨੂੰ
ਸੋ ਇਹਨੇ ਦੱਸੋ ਅਰਮਾਡਾ ਦੀ ਵੱਛੀ ਦਿੱਤੀ ਹੈ, ਉਹ ਤੁਹਾਨੂੰ ਮੈਂ ਵੀਡੀਓ ਦੇ ਵਿੱਚ ਹੁਣ ਦਿਖਾਊਂਗਾ ਇਦੋਂ ਬਾਅਦ ਚ। ਇੱਕ ਵਾਰ ਤੁਸੀਂ ਇਹਦੇ ਦਰਸ਼ਨ ਪਾਓ, ਵੈੜ ਬੜੀ ਚੰਗੀ ਹੈ। ਜਿਹਨੇ ਇੰਨੀ ਪੇਮੈਂਟ ਇਨਵੈਸਟ ਕਰਨੀ ਹੈ ਤਾਂ ਤਿਆਰ ਦੁੱਧ ਮਿਲ ਰਿਹਾ ਤੁਹਾਨੂੰ ਚਾਲੀ ਕਿਲੋ, ਸਤਾਰਾਂ ਦਿਨਾਂ ਦੀ ਸਿਰਫ ਸੂਈ। ਗੁਰਪ੍ਰੀਤ, ਇਹਦਾ ਪਿਛਲੇ ਸੂਏ 'ਚ ਬੱਚਾ ਕੀ ਸੀ ਬਾਈ?
ਆਹ ਸੀ ਇਹਦੀ ਏ ਆਈ ਹੋ ਗਈ ਸਟੌਲੀ ਤੋਂ ਕਰਾਈ ਆ, ਪਝੱਤਰ ਸੌ ਦਾ ਸੀ ਬਣਾ ਵਰਲਡ ਵਾਈਡ ਦਾ
ਠੀਕ ਹੈ। ਅੱਛਾ ਅੱਛਾ, ਇਹ ਇਸੇ ਗਾਂ ਦੀ ਹੈ ਪਿਛਲੇ ਸੂਏ ਦੀ।
ਐਸੇ ਗੱਲ। ਹਾਂਜੀ,
ਠੀਕ ਹੈ। ਸੋ ਦੋਸਤੋ ਚੰਗੇ ਬੱਚੇ ਪਾਉਂਦੀ ਹੈ, ਆਰਡਰ ਦੇਖੋ
ਤਾਂ ਹੀ ਆਪਾਂ ਇਹ ਗੱਲ ਐਡ ਕੀਤੀ ਆ ਵੀ ਕੱਲੀ ਤਾਂ ਆਪਾਂ ਕਿਸੇ ਨੂੰ ਲੱਖ ਦੀ ਵੀ ਨਹੀਂ ਦੇਣੀ।
ਸਹੀ ਹੈ। ਸੋ ਕੱਲੀ ਵੱਛੀ ਨਹੀਂ ਮਿਲਣੀ, ਜਿਹਨੇ ਖਰੀਦਣੀ ਹੈ ਗਾਂ ਨਾਲ ਖਰੀਦ ਲਓ, ਜਾਂ ਫਿਰ ਇਹ ਹੋ ਸਕਦਾ ਹੁੰਦਾ ਵੀ ਕਈ ਵਾਰ ਦੋ ਭਰਾ ਰਲ ਕੇ ਸੌਦਾ ਕਰ ਲੈਂਦੇ ਆ, ਇੱਕ ਵੀਰ ਵੱਛੀ ਰੱਖ ਲੂਗਾ, ਦੂਜਾ ਗਾਂ ਰੱਖ ਲੂ, ਤੁਹਾਡੀ ਸਮਝ ਹੈ। ਤੁਸੀਂ ਆਰਡਰ ਦੀ ਬਣਾਵਟ, ਹਵਾਨੇ ਤੇ ਨਾੜਾਂ ਦੇਖੋ, ਤੇ ਮੈਂ ਤੁਹਾਨੂੰ ਨਾਲ ਟਾਈਮ ਜ਼ਰੂਰ ਦਿਖਾ ਦਿਆਂ ਕਿਉਂਕਿ ਮਿਲਕਿੰਗ ਜਿਹੜੀ ਉਹ ਦੋਸਤੋ ਹੁਣ ਸ਼ਾਮ ਨੂੰ ਹੋਣੀ ਹੈ, ਦੋ ਟਾਈਮ ਹੀ ਬਾਈ ਚਵਾਈ ਕਰਦਾ, ਪਰ ਭਰਿਆ ਹਵਾਨਾ ਹੁਣ ਵੀ ਦੇਖੋ ਤੇ ਟਾਈਮ ਤੇ ਵੀ ਨਿਗਾਹ ਮਾਰਿਓ ਮਾੜੀ।
ਇੱਕ ਵੱਜ ਕੇ ਪੰਜ ਮਿੰਟ ਦੇ ਉੱਤੇ ਵੀਡੀਓ ਬਣ ਰਹੀ ਹੈ ਤੇ ਪੰਜ ਵਜੇ ਮੇਰੇ ਖਿਆਲ 'ਚ ਬਾਈ ਪੰਜ ਵਜੇ ਕਰਦੇ ਹੋਵੋਗੇ ਚੁਆਈ ਜਾਂ ਚਾਰ ਵਜੇ?
ਪੰਜ ਕੁ ਵਜੇ, ਪੰਜ ਵੀ ਸਵਾ ਪੰਜ ਵੀ ਹੋ ਜਾਂਦੇ, ਪੰਦਰਾਂ ਦਸ ਪੰਦਰਾਂ ਮਿੰਟ ਹਿੱਲ ਹੁੱਲ ਜਾਂਦੇ।
ਪੰਜ ਵਜੇ, ਓਕੇ ਠੀਕ ਹੈ। ਸੋ ਦੋਸਤੋ ਲਗਭਗ ਪੰਜ ਵਜੇ ਚੁਆਈ ਹੋਣੀ ਹੈ ਤੇ ਹੁਣੇ ਹਵਾਨਾ ਦੇਖੋ। ਆਓ ਇਹਦੀ ਵੱਛੀ ਪਹਿਲਾਂ ਦੇਖ ਲਈਏ ਆਪਾਂ, ਫਿਰ ਜਿਹੜੀਆਂ ਦੂਜੀਆਂ ਗਾਵਾਂ ਵਿਕਰੀ ਵਾਲੀਆਂ ਉਹ ਦਿਖਾਉਣੇ ਆ। ਸੋ ਇਹ ਵੱਛੀ ਤੁਸੀਂ ਦੇਖੋ, ਅਰਮਾਡਾ ਬੁੱਲ ਦੀ ਹੈ ਤੇ ਸਤਾਰਾਂ ਦਿਨ ਇਹਦੀ ਉਮਰ ਹੈ। ਇਹ ਵੱਛੀ ਬਾਈ ਕਹਿੰਦਾ ਵੀ ਮੈਂ ਨਾਲ ਨਹੀਂ ਦਿੰਦਾ, ਕੰਡੀਸ਼ਨ ਦੱਸਤੀ ਹੈ ਵੈਸੇ, ਉਹ ਤਾਂ ਤੁਹਾਡੀ ਹਿੰਮਤ ਹੈ, ਜੇ ਕੋਈ ਵੀਰ ਖਰੀਦਣਾ ਚਾਹੁੰਦਾ ਤਾਂ ਉਵੇਂ ਲੈ ਜਾਓ ਜੇ, ਤੇ ਨਹੀਂ ਇਹ ਬਾਈ ਵੱਛੀ ਰੱਖ ਲੂਗਾ ਤਾਂ ਤੁਸੀਂ ਇਕੱਲੀ ਗਾਂ ਲੈ ਜਾਓ। ਗੁਰਪ੍ਰੀਤ ਬਾਈ ਜਿਹੜੀ ਇਹ ਵੈੜ ਹੈ, ਹੂੰ
ਇਹ ਵੀਰੇ ਪਹਿਲਾ ਸੂਆ, ਜਾਣੀ ਕਿ ਇੱਕ ਗਾਂ ਦੀ ਆਪਾਂ ਨੂੰ ਡਿਟੇਲ ਨਹੀਂ ਪਤਾ, ਕੱਲੀ ਆ ਵਿਚਾਲੜ ਲਈ ਦੀ ਦੁੱਧ ਬਾਅਦ ਦੱਸਿਆ ਬੰਦੇ ਨੇ, ਬੰਦੇ ਜ਼ਿਮੀਦਾਰ ਸੀਗੇ, ਨਹੀਂ ਲਿਖਿਆ ਲੁਖਿਆ ਵਾ ਸੀਗਾ।
ਹੂੰ ਠੀਕ ਹੈ, ਹੂੰ
ਇਹ ਚਾਲੀ ਇੱਕ ਸੋਲਾਂ ਦੀ ਹੈ ਵੀਰੇ, ਇਹਨੇ ਸਪੈਕ ਦੇ ਬੱਚੇ ਨੂੰ ਜਨਮ ਦਿੱਤਾ, ਬੱਛਾ ਗਾ ਆ ਬੇਟਾ।
ਹੂੰ ਬੱਚਾ ਦੇਗੀ, ਠੀਕ ਹੈ।
ਹਾਂਜੀ, ਇਹ ਰਾਤ ਵੀਰੇ ਸੂਈ ਸੀ ਮਨ ਵੀ ਨੌ ਕੁ ਵਜੇ ਤੇ ਤੜਕੇ ਤਿੰਨ ਕੁ ਵਜੇ ਇਹਦੀ ਜੇਰ ਜੂਰ ਪੈ ਗਈ ਸਾਰੀ, ਤੇ ਮਨ ਦੋ ਦੰਦ ਆ ਜੀ।
ਕਦੋਂ ਕੁ ਸੂਈ ਹੈ? ਹੂੰ ਠੀਕ ਹੈ, ਦੋ ਦੰਦ ਹੈ। ਇਹਦਾ ਰੇਟ ਕੀ ਰਹੂਗਾ?
ਇਹਦਾ ਰੇਟ ਜੀ ਮੰਨ ਵੀ ਬਾਹਲਾ ਨਹੀਂ ਵੱਧ ਘੱਟ ਕਰਨਾ, ਇੱਕ ਲੱਖ ਸੱਠ ਹਜ਼ਾਰ ਰੁਪਇਆ।
ਅੱਛਾ, ਇਹ ਇਹਦੀ ਮਿਲਕਿੰਗ ਹੋਈ ਵੀ ਹੈ?
ਹਾਂ, ਮਿਲਕਿੰਗ ਟਿੱਪ ਤੇ ਪਚੋਤੀ ਸੀਗੀ, ਮਸ਼ੀਨ ਚੜਾਤੀ ਸੀ, ਜਾਣੀ ਕਿ ਛੇ ਸਾਢੇ ਛੇ ਕਿਲੋ ਹੀ ਬੋਲਾ ਸੀਗਾ ਸਾਰਾ, ਉਹ ਨਿਮੇੜਤਾ ਸੀਗਾ।
ਠੀਕ ਹੈ, ਹੂੰ
ਤੇ ਬਾਕੀ ਦੋ ਦੰਦ ਆ ਜੀ, ਉਹ ਇੱਧਰ ਕੱਢ ਕੇ ਦਿਖਾਉਂਦੇ, ਨਾਲੇ ਥਣਾਂ ਦੀ ਬਿੱਥੀ ਬੁੱਥੀ ਕੱਦ ਕੁੱਦ ਦਾ ਤੁਸੀਂ ਆਈਡੀਆ ਦੇ ਦਿਓ, ਅਸੀਂ ਕੁਛ ਨਹੀਂ ਕਿਸੇ ਨੂੰ ਕਹਿੰਦੇ।
ਠੀਕ ਹੈ, ਸਹੀ ਹੈ,
ਪਹਿਲਾਂ ਵੀਡੀਓ ਪਾਈ ਸੀ ਉਦੋਂ ਆਪਾਂ, ਬੰਦੇ ਕਹਿੰਦੇ ਵੀ ਕੱਦ ਕਿੱਡਾ ਹੈਗਾ, ਮੈਂ ਵੀ ਕੱਦ ਦਾ ਮੋਢੇ ਇੰਨਾ ਉੱਚਾ, ਕਹਿੰਦੇ ਯਾਰ ਇੰਨਾ ਨਹੀਂ ਕੱਦ ਹੋਣਾ, ਫਿਰ ਉਹ ਗੱਲ ਦਾ ਫਰਕ ਪੈ ਜਾਂਦਾ।
ਹੂੰ ਹਾਂ ਹਾਂ ਸਹੀ ਹੈ। ਸੋ ਦੋਸਤੋ ਵੈਸੇ ਹਾਈਟ ਸੋਹਣੀ ਦਿਸਦੀ ਆ, ਖੁਰਲੀ ਤੋਂ ਅੰਦਾਜ਼ਾ ਲੱਗੂਗਾ। ਤੁਸੀਂ ਇਹਦੀ ਹਾਈਟ ਦੇਖੋ, ਥਣਾਂ ਦੇ ਵਿੱਚ ਬਿੱਥੀ, ਥਣ ਦਾ ਸਾਈਜ਼ ਸੋਹਣਾ ਹੈ, ਹਜੇ ਨਿਖਰੂਗਾ ਥਣ ਜਿਵੇਂ ਜਿਵੇਂ ਮਿਲਕਿੰਗ ਤੇ ਆਊਗੀ। ਪਿਛਾਂਹ ਨੂੰ ਹਵਾਨਾ ਚੰਗਾ, ਅੱਗੇ ਨੂੰ ਚੰਗਾ। ਗੁਰਪ੍ਰੀਤ ਬਾਈ ਕਿੰਨਾ ਕੁ ਦੁੱਧ ਚੰਗੀ ਸੇਵਾ ਵਾਲਾ ਵੀਰ ਲੈ ਗਿਆ ਤਾਂ ਦੇ ਦੂ?
ਵੀਰੇ ਦੇਖੋ ਜੀ, ਆਪਾਂ ਕਿਸੇ ਵੀਰ ਦਾ ਨਾ ਕਦੇ ਹਰਖ ਕਰਿਆ ਨਾ ਗੁੱਸਾ ਕਰਿਆ, ਜਾਣੀ ਕਿ ਮੇਰਾ ਮੰਨਣਾ ਇਹ ਵੀ ਪੈਂਤੀ ਤੋਂ ਚਾਲੀ ਕਿਲੋ, ਅਗਲਾ ਤੀਹ ਕਿਲੋ ਮੰਨ ਕੇ ਲੈ ਲਓ।
ਹੂੰ ਹੂੰ ਠੀਕ ਹੈ, ਤੋਰੀ ਬਈ ਨੂੰ। ਸੋ ਇੱਕ ਲੱਖ ਤੇ ਸੱਠ ਹਜ਼ਾਰ ਦੀ ਦੋਸਤੋ ਇਹ ਦੋ ਦੰਦ ਵੈੜ ਮਿਲੂਗੀ। ਚੰਗੀ ਤਿਆਰ ਹੋ ਕੇ ਸੂਈ ਹੈ, ਚੰਗਾ ਕੱਦ ਹੈ, ਚੰਗੀ ਵੇਲ ਹੈ, ਦੰਦੋਂ ਦੋ ਦੰਦ ਤੇ ਕਨਫਰਮ ਹੈ। ਠੀਕ ਹੈ ਬਾਈ, ਤੋਰ ਕੇ ਤੁਹਾਨੂੰ ਦਿਖਾਉਣੇ ਆ। ਢਾਂਚਾ ਦੇਖਿਓ ਵੈੜ ਦਾ, ਰਾਤ ਹੀ ਸੂਈ ਹੈ, ਵੱਛੇ ਨੂੰ ਜਨਮ ਦਿੱਤਾ ਹੈ, ਚੰਗਾ ਕੱਦ ਹੈ ਦੱਸੋ ਤੇ ਚੰਗੀ ਲੰਬਾਈ ਹੈ। ਬਾਕੀ ਆ ਕੇ ਪਾਸ ਕਰ ਲਓ। ਲੱਤ ਸਿੱਧੀ ਦਿਸਦੀ ਹੈ, ਹਵਾਨਾ ਫਿਕਸ ਰੱਖੂਗੀ, ਖੁੱਚਾਂ ਤੋਂ ਉੱਤੇ ਹੈ। ਕਮਾਲ ਆ ਵੀਰੇ, ਇੱਥੇ ਮੋੜ ਲਾ ਬਸ। ਸੋ ਇੱਕ ਲੱਖ ਤੇ ਸੱਠ ਹਜ਼ਾਰ ਇਹਦੀ ਡਿਮਾਂਡ ਹੈ। ਚਾਰੇ ਥਣ ਪੂਰੀ ਬਿੱਥੀ ਦੇ ਉੱਤੇ ਹੈ, ਸੋਹਣਾ ਥਣ ਦਾ ਸਾਈਜ਼।
ਹਜੇ ਕੇਰਾਂ ਮਸ਼ੀਨ ਵਾਸਤੇ ਬਹੁਤ ਵਧੀਆ, ਜਦੋਂ ਭਲੂਣ ਲੈ ਜੂ, ਜਦੋਂ ਆਸ ਇਹ ਕਰ ਸਕਦੇ ਆ ਵੀ ਹੱਥੀਂ ਚੁਆਈ ਵਾਲਾ ਥਣ ਕੱਢ ਜੂਗੀ। ਬਾਕੀ ਪਾਸ ਤੁਸੀਂ ਆ ਕੇ ਕਰ ਲਿਓ। ਇੱਕ ਹੋਰ ਵੈੜ ਜਿਹੜੀ ਬਾਈ ਕੋਲ ਵਿਕਰੀ ਵਾਲੀ ਆ ਵਿਚਾਲੇ।
ਇਹ ਜਿਵੇਂ ਜਿਵੇਂ ਜੀ ਚੁਆਈਆਂ ਆਈ ਗਈਆਂ, ਇਹਨੇ ਐਂ ਚੜੀ ਜਾਣਾ ਗਾ।
ਹੂੰ, ਠੀਕ ਹੈ।
ਹਾਂ, ਲੇਵਾ ਬਹੁਤ ਜ਼ਿਆਦਾ ਵਧੀਆ ਕੁਆਲਿਟੀ ਵਾਲਾ ਲੱਗਿਆ।
ਜਿਹੜੀ ਦੋ ਨੰਬਰ ਤੇ ਵੈੜ ਹੈ ਗੁਰਪ੍ਰੀਤ ਬਾਈ।
ਇਹ ਵੀਰੇ ਮੰਨ ਵੀ ਦੂਜੇ ਸੂਏ ਸੂਣੀ ਆ, ਪਹਿਲੇ ਸੂਏ ਮਾਲਕਾਂ ਦੇ ਦੱਸਣ ਮਤਲਬ ਵੀ ਅਠਾਈ ਕਿਲੋ ਦੁੱਧ ਚੋਇਆ ਗਾ, ਠੀਕ ਹੈ ਜੀ।
ਹੂੰ, ਠੀਕ ਹੈ, ਠੀਕ ਹੈ।
ਤੇ ਅੱਜ ਇਹਦੇ ਪੰਦਰਾਂ ਕੁ ਦਿਨ ਇਹਦੇ ਬਾਕੀ ਆ।
ਇਹਦਾ ਰੇਟ ਕੀ ਰਹੂਗਾ?
ਇਹਨਾਂ ਦਾ ਰੇਟ ਜੀ ਆਪਾਂ ਬਸ ਮੰਨ ਵੀ ਜਿੰਨੇ ਲੈਣੇ ਆ, ਬਸ ਘਟਣ ਵਧਣ ਵਾਲਾ ਬਾਈ ਕੋਈ ਖਹਿੜਾ ਨਾ ਕਰੇ।
ਹੂੰ ਹੂੰ
ਇੱਕ ਲੱਖ ਤੇ ਪੰਦਰਾਂ ਹਜ਼ਾਰ ਰੁਪਈਆ ਜੀ।
ਠੀਕ ਹੈ, ਤੋਰੀ ਬਈ। ਇੱਕ ਲੱਖ ਤੇ ਪੰਦਰਾਂ ਹਜ਼ਾਰ ਤੇ ਪੰਦਰਾਂ ਦਿਨ ਲੈਂਦੀ ਆ, ਦੂਜਾ ਸੂਆ ਸੂਊਗੀ। ਚੰਗੀ ਤਿਆਰ ਹੋ ਗਈ ਤਾਂ ਦੋ ਰੁਪਏ ਨਾਲ ਜੋੜੂਗੀ ਜੇ ਕੋਈ ਵੀਰ ਵੇਚਣ ਦਾ ਸ਼ੌਂਕ ਰੱਖਦਾ।
ਹਾਂ, ਵਪਾਰ ਵਾਲਾ ਵੀ ਲੈ ਲੇ ਤਾਂ ਵੀ ਜੋੜੂਗੀ।
ਪਰ ਤੁਸੀਂ ਜਿਹੜਾ ਉਹ ਇਹ ਰੇਟ ਦੇਖ ਕੇ ਦੋਸਤੋ ਸੌਦਾ ਕਰਿਓ। ਅਸੀਂ ਚਾਹੁੰਦੇ ਆ ਵੀ ਜਿਹੜੀਆਂ ਵੀਡੀਓ ਪਾਈਏ ਪਸ਼ੂ ਸਾਰੇ ਵਿਕਣ, ਪਰ ਜਿਹਨੇ ਪੈਸੇ ਲਾਉਣੇ ਉਹ ਆਪਦੀ ਸਮਝ ਵਰਤ ਸਕਦਾ ਹੁੰਦਾ। ਹਵਾਨਾ ਸੋਹਣਾ ਕੱਢੂ, ਗੁਲਾਬੀ ਥਣ ਹੈ ਇਹਦੇ। ਵਿਕਰੀ ਚਾਈ ਕਰਕੇ ਦੋਸਤੋ ਜਗ੍ਹਾ ਉੱਪਰੀ ਤੋਂ ਪਸ਼ੂ ਡਰਦਾ ਹੁੰਦਾ ਉਹ।
ਉਧਰ ਨੂੰ ਤੋਲਦੇ ਰਾਜੂ, ਅੰਦਰ ਨੂੰ ਤੁਰ ਪਊ।
ਚਲ ਇੱਧਰ ਨੂੰ ਮੋੜ। ਸੋ ਹਵਾਨਾ ਤੋਂ ਤੁਸੀਂ ਫੇਰ ਇਹਦਾ ਦੇਖ ਸਕਦੇ ਹੋ, ਚੌੜਾਈ ਕਾਫੀ ਹੈ, ਠੀਕ ਹੈ, ਹਾਈਟ ਵੀ ਸੋਹਣੀ ਹੈ। ਬਾਕੀ ਪਾਸ ਕਰ ਲਿਓ ਆ ਕੇ ਤੁਸੀਂ। ਦੂਜਾ ਸੂਆ ਵੈੜ ਹੈ, ਜੋ ਢਾਂਚਾ ਸਟਰਕਚਰ ਹੈ ਉਹ ਤੁਸੀਂ ਹੁਣ ਵੀਡੀਓ 'ਚ ਜੱਜਮੈਂਟ ਕਰੋ ਇਹਦੀ। ਵਜਨ ਪੂਰਾ ਹੈ, ਸੰਭੀ ਸੋਹਣੀ ਹੈ। ਇੱਕ ਲੱਖ ਤੇ ਪੰਦਰਾਂ ਹਜ਼ਾਰ ਦੀ ਇਹ ਤੁਹਾਨੂੰ ਵੈੜ ਮਿਲੂਗੀ, ਦੂਜਾ ਸੂਆ ਸੂੰਦੀ ਹੈ।
ਐਤਕੀ ਵਧੀਆ ਤੀਹ ਕਿਲੋ ਦੁੱਧ ਦੇਈ ਜਾਊ, ਕੋਈ ਆਪਾਂ ਕਿਸੇ ਨੂੰ ਪੰਤਾਲੀ ਨਹੀਂ ਪੰਤਾਲੀ ਨਹੀਂ, ਪੂਰਾ ਵਧੀਆ ਤੀਹ ਕਿਲੋ ਦੁੱਧ ਇਹਨੇ ਦੇਈ ਜਾਣਾ।
ਠੀਕ ਹੈ, ਓਕੇ। ਸੋ ਤੀਹ ਕਿਲੋ ਵਾਂਗੂ ਬਾਈ ਕਹਿੰਦਾ ਵੀ ਵਧੀਆ ਦੁੱਧ ਦੇ ਦੂਗੀ। ਸੋ ਇੱਕ ਹੋਰ ਵੈੜ ਦੋਸਤੋ ਲਾਸਟ ਉੱਤੇ ਤੁਹਾਨੂੰ ਦਿਖਾਵਾਂਗੇ। ਗੁਰਪ੍ਰੀਤ, ਜਿਹੜੀ ਇਹ ਲਾਸਟ ਵਾਲੀ ਵੈੜ ਆ ਬਾਈ,
ਇਹ ਵੀਰੇ ਪੰਜਾਹ ਜ਼ੀਰੋ ਤਰਵੰਜਾ ਦੀ ਆ, ਇਹ ਹੈਮਰ ਤੋਂ ਗੱਭਣ ਆ ਜੀ।
ਹੂੰ, ਕਿੰਨੇ ਦਿਨ ਲੈ ਜੂਗੀ ਸੂਣ ਚ ਅਜੇ ਇਹ?
ਦਿਨ ਇਹਦੇ ਹਲੇ ਦਸ ਬਾਕੀ ਰਹਿ ਗਏ ਜੀ।
ਠੀਕ ਹੈ। ਇਹ ਦੰਦੋਂ ਕਿਵੇਂ ਹੈ?
ਇਹ ਦੋ ਦੰਦ ਆ ਵੀਰੇ।
ਠੀਕ ਹੈ। ਇਹਦਾ ਰੇਟ ਕੀ ਰਹਿਣਾ?
ਇਹਦਾ ਰੇਟ ਜੀ ਇੱਕ ਲੱਖ ਤੇ ਵੀਹ ਹਜ਼ਾਰ ਰੁਪਈਆ ਜੀ।
ਠੀਕ ਹੈ, ਤੋਰੀ ਬਾਈ। ਇੱਕ ਵੀ ਰੇਟ ਆ ਦੋਸਤੋ, ਹੈਮਰ ਤੋਂ ਗੱਭਣ ਹੈ, ਪੰਜਾਹ ਜ਼ੀਰੋ ਤਰਵੰਜਾ ਦੀ ਇਹ ਆਪ ਆ।
ਇੱਧਰ ਨੂੰ ਤੁਰ ਪਊ।
ਹਜੇ ਦਸ ਦਿਨ ਲਊਗੀ ਸੂਣ ਚ। ਹਾਈਟ ਫੁੱਲ ਆ, ਉੱਤੋਂ ਬਿਲਕੁਲ ਸਿੱਧੀ ਹੈ, ਬਰੀਡ ਕੁਆਲਿਟੀ ਚੰਗੀ ਦਿਸਦੀ ਹੈ। ਹਵਾਨਾ ਇਹ ਵੀ ਪੱਕੇ 'ਚ ਹੀ ਰਹੂਗੀ, ਫਿਕਸ ਜਿਹਾ ਹੀ ਕੱਢੂਗੀ ਹਵਾਨਾ, ਸਿੱਧੀ ਤੌਰ ਤੇ ਬਰਾਂਡੇ 'ਚ ਹੀ, ਕੋਈ ਗੱਲ ਨਹੀਂ। ਸੋ ਦੇਖੋ ਇਹਦੀ ਤੁਸੀਂ ਤਿਆਰੀ ਜਿਹੜੀ ਹੈ ਫੜਦੀ ਆਉਂਦੀ ਹੈ। ਇਹ ਵੀ ਚਾਰ ਰੁਪਏ ਨਫਾ ਜ਼ਰੂਰ ਜੋੜੂਗੀ ਜੇ ਚੰਗੀ ਭਰ ਗਈ ਤਾਂ, ਜੇ ਕੋਈ ਵੀਰ ਖਰੀਦਦਾ। ਇੱਕ ਲੱਖ ਤੇ ਵੀਹ ਹਜ਼ਾਰ ਰੇਟ ਹੈ। ਬਣਾਵਟ ਦੇਖੋ, ਚਮਕ ਚੁਮਕ ਵੈੜ ਦੀ ਚੰਗੀ ਹੈ, ਢਾਂਚਾ ਸੋਹਣਾ ਹੈ। ਸੋ ਇਹ ਦੋਸਤੋ ਤਿੰਨ ਨਾਗ ਇਸ ਸਾਈਡ ਤੇ ਸੀ। ਰੇਟ ਸਾਰੇ ਪਸ਼ੂਆਂ ਦੇ ਵੀਡੀਓ 'ਚ ਕਰਤੇ ਆ, ਵੱਡੀ ਗਾਂ ਤੋਂ ਲੈ ਕੇ ਇਹਨਾਂ ਵਹਿੜਾਂ ਤੱਕ। ਹੁਣ ਜਿਹੜਾ ਵੀਰ ਖਰੀਦਣਾ ਚਾਹੂਗਾ ਉਹਦਾ ਹੱਕ ਆ ਵੀ ਉਹ ਆ ਕੇ ਦੇਖੇ, ਤਸੱਲੀ ਕਰ ਲੇ ਤੇ ਖਰੀਦ ਕੇ ਲੈ ਜਾਓ ਜੀ। ਨੰਬਰ ਬਾਈ ਦਾ ਸਕਰੀਨ ਉੱਤੇ ਚੱਲੀ ਜਾਂਦਾ। ਮਿਹਰਬਾਨੀ।